ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਇੱਕ ਸਿਲਾਈ ਆਪਾਂ ਉਲਟੀ ਬਣਾ ਲਈ ਆ, ਉਲਟੇ ਪਾਸੇ ਤੋਂ ਸਿੱਧੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਇਹ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ ਜੀ। ਇਹ ਸਿਲਾਈ ਵੀ ਸਾਡੀ ਡਿਜ਼ਾਈਨ ਦੀ ਸਿਲਾਈ ਹੈ ਜੀ। ਤੁਸੀਂ ਆਪਣਾ ਬਾਰਡਰ ਬਣਾ ਕੇ ਚਲੋ ਜੀ, ਆਪਾਂ ਆ ਗਏ ਉਲਟੀ ਸਾਈਡ। ਹੁਣ ਉਲਟੀ ਸਾਈਡ ਆਪਾਂ ਇੱਕ ਕੁੰਡਾ ਜਿਹੜਾ ਆਪਾਂ ਤਾਰਨਾ ਸੀ ਉਹ ਵੀ ਆਪਾਂ ਬਣਾ ਲਵਾਂਗੇ। ਆਹ ਵਾਲਾ ਕੁੰਡਾ ਵੀ ਆਪਾਂ ਉਲਟਾ ਬਣਾਵਾਂਗੇ। ਇਸ ਕੁੰਡੇ ਦਾ ਧਿਆਨ ਰੱਖਣਾ, ਇਹ ਕੁੰਡਾ ਆਪਾਂ ਉਲਟਾ ਹੀ ਬਣਾਉਣਾ। ਇੱਕ ਕੁੰਡਾ ਤਾਰ ਕੇ ਦੂਜਾ ਕੁੰਡਾ ਆਪਾਂ ਉਲਟਾ ਬਣਾਉਣਾ। ਇੱਥੇ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ, ਇੱਕ ਉਲਟਾ। ਹੁਣ ਇਹ ਆਪਾਂ ਸਾਰੀ ਸਿਲਾਈ ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ ਦੀ ਬਣਾ ਲੈਣੀ ਹੈ। ਲਾਸਟ ਵਾਲਾ ਕੁੰਡਾ ਆਪਣੇ ਕੋਲ ਜਿਹੜਾ ਆਹ ਵਾਲਾ ਕੁੰਡਾ ਇਹ ਉਲਟਾ ਹੋਣਾ ਚਾਹੀਦਾ, ਸੌਰੀ, ਉਲਟੇ ਪਾਸੇ ਸਿੱਧਾ ਤੇ ਸਿੱਧੇ ਪਾਸੇ ਉਲਟਾ।
ਲਓ ਜੀ, ਆਹ ਕੁੰਡਾ ਉਲਟਾ, ਆਹ ਵਾਲਾ ਕੁੰਡਾ ਆਪਣੇ ਕੋਲ ਇੱਥੇ ਸਿੱਧਾ, ਇੱਥੇ ਆਹ ਅਗਲਾ ਉਲਟਾ। ਹੁਣ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਤਾਰ ਲਾਂਗੇ। ਦੋ ਕੁੰਡਿਆਂ ਦਾ ਆਪਾਂ ਡਿਜ਼ਾਈਨ ਬਣਾਉਣਾ। ਹੁਣ ਆਪਾਂ ਆਹ ਵਾਲਾ ਕੁੰਡਾ ਲਵਾਂਗੇ ਅਤੇ ਆਹ ਵਾਲਾ, ਇੱਧਰੋਂ ਸਿਲਾਈ ਪਾਵਾਂਗੇ ਇਸ ਤਰ੍ਹਾਂ ਕਰਕੇ, ਦੋਵਾਂ ਦਾ ਇੱਕ ਕਰ ਦਾਂਗੇ। ਸਿੱਧਾ ਕੁੰਡਾ ਜਿਹੜਾ ਉੱਧਰੋਂ ਆਪਾਂ ਸਿਲਾਈ ਪਾਉਣੀ ਆ, ਦੋਵਾਂ ਦਾ ਇੱਕ ਕਰ ਦੇਣਾ। ਥੋੜ੍ਹਾ ਜਿਹਾ ਆਪਾਂ ਲੂਜ਼ ਕਰ ਲਾਂਗੇ ਕੁੰਡਾ ਤੇ ਬਣਾਉਣਾ ਸੌਖਾ ਹੋ ਜਾਂਦਾ। ਫਸਟ ਸਿਲਾਈ ਹੈ ਤਾਂ ਕਰਕੇ ਥੋੜ੍ਹਾ ਜਿਹਾ ਲੱਗਦਾ। ਚਲੋ ਜੀ, ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲੈਂਦੇ ਹਾਂ। ਪੂਰੀ ਸਿਲਾਈ ਆਪਾਂ ਬਣਾ ਲਈ ਆ, ਅੱਧੇ ਕੁੰਡੇ ਰਹਿ ਗਏ ਆਪਣੇ ਕੋਲੇ। ਤੇ ਹੁਣ ਦੇਖੋ ਜੀ, ਆਪਾਂ ਆ ਗਿਆ ਉਲਟੀ ਸਾਈਡ। ਉਲਟੀ ਸਾਈਡ ਆਪਾਂ ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਇੱਥੇ ਸਿਲਾਈ ਪਾਵਾਂਗੇ। ਇੱਕ ਕੁੰਡਾ ਬਣਾ ਲਿਆ, ਧਾਗਾ ਆਪਣੇ ਵੱਲ ਕਰਾਂਗੇ, ਕੁੰਡੇ ਨੂੰ ਉਲਟਾ ਬਣਾ ਲਵਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਇੱਥੋਂ ਦੀ ਸਿਲਾਈ ਕੱਢ ਕੇ ਇੱਕ ਕੁੰਡਾ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਕੁੰਡਾ ਉਲਟਾ ਬਣਾ ਲਵਾਂਗੇ। ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ, ਜਿਹੜਾ ਕੁੰਡਾ ਆਪਾਂ ਘਟਾਇਆ ਸੀ ਉਹ ਆਪਾਂ ਕੁੰਡਾ ਇਸ ਤਰ੍ਹਾਂ ਕਰਕੇ ਬਣਾ ਲੈਣਾ। ਤਾਂ ਜੋ ਆਪਣੇ ਕੁੰਡੇ ਪੂਰੇ ਹੋ ਜਾਣ। ਤੇ ਲਓ ਜੀ, ਉਲਟੀ ਸਿਲਾਈ ਆਪਾਂ ਪੂਰੀ ਬਣਾ ਲਈ। ਇਹ ਸਿਲਾਈ ਆਪਾਂ ਸਾਰੀ ਸਿੱਧੀ ਬਣਾ ਲੈਂਦੇ ਹਾਂ ਜੀ। ਉਲਟੀ ਸਾਈਡ ਆ ਗਏ, ਉਲਟੀ ਸਾਈਡ ਤੋਂ ਵੀ ਆਪਾਂ ਇਹ ਸਿਲਾਈ ਸਿੱਧੀ ਬਣਾ ਲੈਣੀ ਹੈ। ਸਿੱਧੇ ਪਾਸੇ ਤੋਂ ਆਪਾਂ ਇਹ ਸਿਲਾਈ ਸਿੱਧੀ ਬਣਾਵਾਂਗੇ ਜੀ।
ਇੱਥੇ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਇਹ ਸਿਲਾਈ ਆਪਾਂ ਇਸ ਤਰ੍ਹਾਂ ਬਣਾਉਣੀ ਹੈ, ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ। ਹੁਣ ਦੇਖੋ ਜੀ, ਆਹ ਵਾਲਾ ਕੁੰਡਾ ਤਾਰਾਂਗੇ, ਸਿੱਧਾ ਕੁੰਡਾ ਜਿਹੜਾ ਇੱਧਰ ਆਪਾਂ ਸਿਲਾਈ ਪਾਵਾਂਗੇ ਇਸ ਤਰ੍ਹਾਂ, ਦੋਵਾਂ ਦਾ ਇੱਕ ਕਰ ਦਾਂਗੇ। ਉਲਟੀ ਸਾਈਡ ਤੋਂ ਆਪਾਂ ਧਾਗਾ ਸਿੱਧੇ ਪਾਸੇ ਕਰ ਲਵਾਂਗੇ, ਕੁੰਡੇ ਦੇ ਇੱਧਰ ਦੀ ਪਾ ਕੇ ਸਿਲਾਈ ਇੱਕ ਕੁੰਡਾ ਬਣਾ ਲਵਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਇਹ ਕੁੰਡਾ ਉਲਟਾ ਬਣਾ ਲਵਾਂਗੇ। ਫਿਰ ਤੋਂ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਬਣਾ ਲਵਾਂਗੇ, ਫਿਰ ਜਿਹੜਾ ਆਪਣਾ ਕੁੰਡਾ ਉਹਨੂੰ ਆਪਾਂ ਉਲਟਾ ਬਣਾ ਲਵਾਂਗੇ।
ਆਪਣੇ ਕੁੰਡੇ ਪੂਰੇ ਹੁੰਦੇ ਜਾਣਗੇ। ਲਓ ਜੀ, ਇਸ ਤਰ੍ਹਾਂ ਬਣਿਆ ਤੇ ਆਪਾਂ ਥੋੜ੍ਹਾ ਜਿਹਾ ਬਣਿਆ ਦਿਖਾਉਂਦੇ ਹਾਂ ਤੁਹਾਨੂੰ ਹੋਰ। ਦੇਖੋ ਜੀ, ਇਸ ਤਰ੍ਹਾਂ ਬਣਿਆ। ਦੇਖੋ ਜੀ, ਬਹੁਤ ਸੋਹਣਾ ਲੱਗਦਾ, ਕਿਸੇ ਵੀ ਰੰਗ 'ਚ ਪਾਓ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਲੱਗਦਾ। ਚਲੋ ਜੀ, ਜ਼ਰੂਰ ਟਰਾਈ ਕਰਿਓ। ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ, ਚੈਨਲ ਨੂੰ subscribe. ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਚਾਨਣ ਪੈਂਦਾ ਜੀ ਥੋੜ੍ਹਾ ਜਿਹਾ।